ਇਹ ਗੁਲਾਬ ਸਿੱਧੂ ਹੋਰਾਂ ਨੂੰ ਤੁਸੀਂ ਝੂਟੇ ਦੇ ਰਹੇ ਹੋ ਜੀ ਕਿਸ਼ਤੀਆਂ 'ਚ?
ਵੀਰੇ, ਇਹ ਤਾਂ ਉਹਦੇ ਚੈਨਲ ਦੇ ਉਹਦੀ ਸੋਚ ਆ ਉਹਦੀ ਉਸ ਬੰਦੇ ਦੀ। ਪੱਚੀ ਦਿਨ ਦੀ ਉਹਨੇ ਇਹ ਨਹੀਂ ਸੇਵਾ ਦੇਖੀ ਉਹ ਚੈਨਲ ਨੇ, ਪ੍ਰੋ ਰਿਪੋਰਟਰ ਨੇ, ਵੀ ਅਸੀਂ ਪੱਚੀ ਦਿਨ ਦੌੜੇ ਹੋ ਗਏ, ਮੇਰੇ ਜਿਹੜੇ ਮੇਰੀ ਟੀਮ ਆ ਉਹਨਾਂ ਦੇ ਕਰੋਈਆਂ ਹੋ ਗਈਆਂ, ਚਮੜੀ ਖਰਾਬ ਹੋ ਗਈ, ਵੀ ਕਿੰਦਾ ਅਸੀਂ ਸੇਵਾ ਕੀਤੀ, ਉਹ ਨਹੀਂ ਉਸ ਬੰਦਿਆਂ ਨੇ ਦੇਖਿਆ। ਉਹਨੇ ਮਿੰਟ 'ਚ ਹੀ ਸਾਡੀ ਮਿੱਟੀ ਕਰ ਕੇ ਰੱਖ।
ਇਹ ਮਨ ਦੁਖੀ ਹੁੰਦਾ ਬਾਈ ਜੀ ਜਦੋਂ ਇਹ-
ਇੰਨਾ ਮੇਰੇ ਮੁੰਡਿਆਂ ਦੇ ਮਰੀਨ ਰੇਣ ਮੇਰੇ ਟੀਮ ਦੇ ਮੂੰਹ ਨਿੱਘ ਨਿੱਘੇ ਹੋ ਗਏ ਉਸ ਦਿਨ। ਸਾਨੂੰ ਪੁੱਛ ਕੇ ਦੇਖੋ, ਉਸ ਬੰਦੇ ਨੇ ਕਰਤੂਤ ਤਾਂ ਕਰ ਦਿੱਤੀ, ਕਿਉਂਕਿ ਮੈਂ ਦੱਸਿਆ, ਮੈਂ ਕਿਹਾ ਉਹ ਪੰਥ ਚੋਂ ਛੇਕਿਆ ਹੋਇਆ ਸਾਡੇ ਸਿਰ ਤੇ ਦਮਾਲਾ ਸੀ, ਤਾਂ ਉਸ ਚੈਨਲ ਨੇ ਇਹ ਕੁਝ ਕੀਤਾ। ਉਹ ਉਹਨਾਂ ਨੇ ਕਰਨਾ ਹੀ, ਜੇ ਸਿੱਖ ਜਥੇਬੰਦੀ ਸੀ ਨਾ, ਬਾਬਾ ਦੀਪ ਸਿੰਘ ਸੇਵਾ ਦਲ ਦੇ ਨਾਂ ਤੇ ਸੀ ਉਹ ਉਹ ਚੈਨਲ ਸਿੱਖਾਂ ਦੇ ਵਿਰੋਧੀ ਹਮੇਸ਼ਾ ਉਹ ਚੈਨਲ ਨੇ ਸਿੱਖਾਂ ਦੇ ਵਿਰੋਧੀ ਕੀਤੀ ਆ। ਉਹ ਲੋਕਾਂ ਨੇ ਉੱਥੇ ਕੀਤੀ, ਉਹ ਬੋਲ ਕੇ ਤੇ ਪ੍ਰੋਪਗੈਂਡਾ ਆਪ ਹੀ ਉਹਨੇ ਬੰਦਿਆਂ ਨਾਲ ਕਰਵਾਏ ਆ। ਉਹ ਜੋ ਕੀਤਾ ਸਭ ਨੌਟੰਕੀ ਕੀਤੀ ਗਈ ਬਾਈ ਜੀ।
ਅੱਛਾ ਸੋਹੀ ਸਾਹਿਬ,
ਹਾਂਜੀ, ਉਹ ਦਾੜੀ ਰੜਕਦੇ, ਨੀਲਾ ਦਮਾਲਾ ਵੀਰ ਦਾ ਰੜਕਦਾ ਰੜਕਿਆ ਤਾਂ ਤਾਂ ਹੀ ਉਹਨੇ ਇਹ ਬਿਆਨ ਦਿੱਤਾ, ਉਹ ਬੋਲਿਆ ਉਹਦੇ ਤੇ। ਉਹਨੂੰ ਇਹ ਦੇਖ ਪਿਆ ਵੀ ਗੁਲਾਬ ਸਿੱਧੂ ਨੂੰ ਝੂਟੇ ਦੇ ਰਿਹਾ, ਉਹਨੂੰ ਇਹ ਨਹੀਂ ਦਿਖਿਆ ਵੀ ਗੁਲਾਬ ਸਿੱਧੂ ਪੰਜ ਲੱਖ ਰੁਪਈਆ ਵੀ ਦੇਖ ਰਿਹਾ। ਤੇ
ਇਹ ਜਿਹੜਾ ਟਰੱਕ ਹੈ ਵੱਡਾ, ਜਿਹੜਾ ਅਸ਼ੋਕ ਲੇਲੈਂਡ ਦਾ ਅ, ਵੱਡਾ ਟਰੱਕ ਹੈ, ਇਹ ਦਾਨ ਕੀਤਾ ਹੈ ਜੀ ਗਿੱਲ ਬ੍ਰਦਰਸ ਵੱਲੋਂ। ਆ ਗਿੱਲ ਸਾਹਿਬ ਇੱਧਰ ਨੇ। ਇਹ ਗਿੱਲ
ਇਹ ਭਾਜੀ ਹੁਣੀ ਰਾਤ ਨੂੰ, ਹੁਣ ਦੇਖੋ ਟਾਈਮ ਦੇਖ ਲਓ, ਜੇ ਆ ਨਾ ਹੁੰਦਾ ਨਾ, ਹੁਣ ਸਾਰੀਆਂ ਕਿਸ਼ਤੀਆਂ ਦੀ ਇਹ ਨਹੀਂ ਹਵਾ ਕੱਢਣੀ ਸੀ, ਇੰਜਣ ਲਾਉਣੇ ਸੀ ਜੁਦੇ ਜੁਦੇ ਕਰਕੇ, ਸਵੇਰ ਦੇ ਥੱਕੇ ਆ, ਦੋ ਢਾਈ ਘੰਟੇ ਇਹਨਾਂ ਦੇ ਖਰਾਬ ਹੋਣੇ ਸੀ। ਇੱਕ ਦਿਨ ਮੈਂ ਇਹਨਾਂ ਨਾਲ ਰਾਤ ਨੂੰ ਸੀਗਾ, ਦੋ ਵੱਜ ਗਏ ਰਾਤ ਦੇ ਇਹਨਾਂ ਨੂੰ ਸੈਟਿੰਗ ਕਰਦਿਆਂ ਨੂੰ, ਵਿੱਚ ਫਿੱਟ ਕਰਦਿਆਂ ਨੂੰ। ਮੇਰੇ ਮਨ ਚ ਆਈ ਕਿ ਸਵੇਰ ਦੇ ਥੱਕੇ ਆ, ਨਹੀਂ ਤਾਂ ਬੰਦਾ ਦਿਹਾੜੀਦਾਰ ਹੋਵੇ, ਉਹ ਕਹਿੰਦਾ ਭਾਜੀ ਛੇ ਵੱਜ ਗਏ ਮੈਂ ਚੱਲਾਂ, ਮੇਰੇ ਤੋਂ ਨਹੀਂ ਹੁੰਦਾ। ਉਹ ਸਿੰਘਾਂ ਨੇ ਸਾਰੀ ਬੋਰਡ ਇਕੱਠੀਆਂ ਕੀਤੀਆਂ, ਬੰਨ ਬੁੰਨ ਕੇ ਵਿੱਚ ਰੱਖੀਆਂ। ਮੇਰੇ ਮਨ ਚ ਆਈ, ਮੈਂ ਆਪਣੇ ਰਿਲੇਟਿਵ ਨਾਲ ਜਿਨ੍ਹਾਂ ਦੇ ਨਾਂ ਲਏ ਪਹਿਲਾਂ ਉਹਨਾਂ ਨਾਲ ਸਲਾਹ ਕੀਤੀ ਸੀਗੀ। ਅਸੀਂ ਇਹਨਾਂ ਨੂੰ ਸੋਚਿਆ ਕਿ ਜੇ ਆਹ ਟਰੱਕ ਲੈ ਰਹੀ, ਇਹਨਾਂ ਦੇ ਢਾਈ ਤਿੰਨ ਘੰਟੇ ਸ਼ਾਮ ਨੂੰ, ਢਾਈ ਤਿੰਨ ਘੰਟੇ ਸਵੇਰੇ ਬਚਦੇ ਆ, ਸਮੇਂ ਨਾਲ ਰੈਸਟ ਵੀ ਕਰ ਸਕਦੇ, ਉਨੇ ਚਿਰ 'ਚ ਹੋਰ ਬੰਦੇ ਵੀ ਕਰ ਕੱਢ ਸਕਦੇ ਆ, ਰਾਸ਼ਨ ਪਾਣੀ ਵੀ ਦੇ ਸਕਦੇ ਉਹ ਪੰਜਾਂ ਘੰਟਿਆਂ 'ਚ।
ਉਹ ਸਮੇਂ ਨਾਲ ਰੈਸਟ ਵੀ ਕਰ ਸਕਦੇ ਹਨ।
ਇੱਕ ਲੱਖ ਰੁਪਈਏ 'ਚ ਪਿਆ ਜੀ।
ਇਹ ਸਤਾਈ ਲੱਖ ਰੁਪਈਆ ਦੇਣਾ ਤੁਹਾਨੂੰ ਔਖਾ ਨਹੀਂ ਲੱਗਦਾ? ਇੰਨੇ ਜਿਗਰੇ ਕਿੱਥੋਂ ਆਉਂਦੇ ਜੀ ਤੁਹਾਡੇ 'ਚ?
ਬਾਬਾ ਨਾਨਕ ਜੀ, ਤੇਰਾਂ ਤੇਰਾਂ ਸਾਡਾ ਗਰੁੱਪ ਆ ਇੰਸਟਾਗ੍ਰਾਮ ਤੇ, ਉਹੋ ਹੀ ਜੀ। ਅਸੀਂ ਤਾਂ ਇੱਕ ਰੁਪਈਆ ਵੀ ਨਹੀਂ ਦੇ ਸਕਦੇ। ਕੋਈ ਟਾਈਮ ਸੀ ਨੰਗੇ ਪੈਰੀ ਹੁੰਦੇ ਸੀ, ਮੈਂ ਆਪਣੇ ਮਾੜੇ ਦਿਨ ਨਹੀਂ ਭੁਲਾਉਂਦਾ। ਉਹ ਬਾਬੇ ਨਾਨਕ ਦੀ ਦੇਣ ਆ। ਜਿਹੜੇ ਮਰੀਜ਼ ਕੀੜੇ ਪਏ ਵਾਲਿਆਂ ਨੂੰ ਚੱਕ ਕੇ ਲਿਆਉਂਦੇ ਆ, ਬੁੜਿਆਂ ਨੂੰ, ਬਜ਼ੁਰਗਾਂ ਨੂੰ ਡੈੱਡ ਬੋਡੀਆਂ ਕੱਢਦੇ ਆ ਨਹਿਰਾਂ 'ਚ, ਉਹ ਨਹੀਂ ਕਿਸੇ ਨੂੰ ਦੀਦੀ।
ਡੈੱਡ ਬੋਡੀਜ਼ ਲੱਭਦੇ ਹਨ ਜੀ,
ਇਹ ਇਹ ਹਾਂ, ਇੱਕ ਦਿਨ ਦੀ ਉਹ ਵੀਡੀਓ ਪਾਤੀ, ਸਾਰਾ ਸਾਲ ਜਾਂ ਤਾਂ ਉੱਥੇ ਮੀਡੀਆ ਲਾ ਕੇ ਰੱਖੋ, ਦੇਖੋ ਇਹ ਕੀ ਕਰ ਰਿਹਾ, ਜੇ ਕੋਈ ਮਾੜਾ ਕੰਮ ਕਰਦੇ ਉਹ ਪਾਓ ਵੀਡੀਓ।
ਉਹ ਵੀ ਨਿਸ਼ਕਾਮ ਸੇਵਾ ਕਰਦੇ ਹਨ ਜੀ।
ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ ਦੇ।
ਗਾਤੇ ਗਾਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ।
ਇਸ ਵਕਤ ਅਸੀਂ ਫਿਰੋਜ਼ਪੁਰ ਦੇ ਬੰਡਾਲਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ। ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਆਹ ਤਸਵੀਰ ਦੇਖ ਸਕਦੇ ਹੋ, ਇਹ ਬਾਈ ਨੇ Manjot Singh Talwandi. ਇੱਕ ਚੈਨਲ ਵੱਲੋਂ ਇਹਨਾਂ ਦੇ ਬਾਰੇ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ, ਕਿਹਾ ਜਾ ਰਿਹਾ ਵੀ ਭਾਈ ਇਹ ਕਲਾਕਾਰਾਂ ਨੂੰ ਕਿਸ਼ਤੀਆਂ ਦੇ ਵਿੱਚ ਘੁਮਾ ਰਹੇ ਨੇ। ਤਾਂ ਮਨਜੋਤ ਤਲਵੰਡੀ ਬਾਈ ਤੋਂ ਵੀ ਉਸ ਦੇ ਬਾਰੇ ਜਾਣਦੇ ਆ। ਮਨਜੋਤ ਬਾਈ, ਇਹ ਗੁਲਾਬ ਸਿੱਧੂ ਹੋਰਾਂ ਨੂੰ ਤੁਸੀਂ ਝੂਟੇ ਦੇ ਰਹੇ ਹੋ ਜੀ ਕਿਸ਼ਤੀਆਂ 'ਚ?
ਵੀਰੇ, ਇਹ ਤਾਂ ਉਹਦੇ ਚੈਨਲ ਦੇ ਉਹਦੀ ਸੋਚ ਆ ਉਹਦੀ ਉਸ ਬੰਦੇ ਦੀ। ਤੇ ਉਸ ਪਿੰਡ ਦੇ ਵਿੱਚ ਗੁਲਾਬਾ ਭੈਣੀ ਪਿੰਡ ਦੇ ਵਿੱਚ ਸਾਨੂੰ ਦੋ ਦਿਨ ਹੋ ਗਏ ਸੀ ਸੇਵਾਵਾਂ ਕਰਦਿਆਂ ਨੂੰ। ਕਾਫੀ ਉੱਥੇ ਜਿਹੜਾ ਸੇਵਾਵਾਂ ਕੀਤੀਆਂ, ਉੱਥੇ ਨਾ ਪੱਕਿਆ ਪਕਾਇਆ ਰਾਸ਼ਨ ਦੀ ਜਿਹੜੀ ਬਿਲਕੁਲ ਜ਼ਰੂਰਤ ਨਹੀਂ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਪਕਾਉਣੇ, ਸਾਡੀ ਟੀਮ ਨੇ ਕਿਹਾ ਵੀ ਰੁਕ ਜਾਓ ਬਾਈ ਜੀ, ਵੀ ਆਪਾਂ ਵੀ ਗੁਲਾਬ ਆਇਆ, ਉਹਨੇ ਉਹ ਉਹ ਸਾਨੂੰ ਕਹਿੰਦਾ ਸੀ ਕੀ ਲੈ ਕੇ ਆਈਏ, ਮੈਂ ਰਾਸ਼ਨ ਲਿਆਵਾਂ, ਮੈਂ ਜੋ ਕੁਝ ਲਿਆਵਾਂ। ਅਸੀਂ ਕਿਹਾ ਗਰਾਊਂਡ ਤੇ ਆਇਆ, ਦੇਖ ਲੈ ਪਹਿਲਾਂ, ਜੋ ਤੈਨੂੰ ਚੀਜ਼ ਲੱਗੂ ਕਰ ਦੀ, ਪਰ ਇਦਾਂ ਨਾ ਕਰ, ਹਜੇ ਤੱਕ ਵੀ ਆਪਣੀ ਮਰਜ਼ੀ ਨਾਲ ਨਾ ਲੈ ਕੇ ਆਈ। ਅਸੀਂ ਸਵੇਰ ਦੇ ਲੱਗੇ ਹੋਏ ਸੀ ਸੇਵਾ ਕਰਨ, ਸਿਰਫ ਅੱਧਾ ਘੰਟਾ ਆਣ ਕੇ ਖੜੇ, ਆਣ ਕੇ ਕਹਿ ਤਾ ਸਾਡਾ ਰਾਸ਼ਨ, ਇਹ ਰਾਸ਼ਨ ਪੱਕਿਆ ਪਕਾਇਆ ਸੀ ਤਾਂ ਆਪ ਲੰਗਰ ਉਹਨਾਂ ਤੋਂ ਗੁਰਦੁਆਰਾ ਸਾਹਿਬ ਚ ਗੁਲਾਬਾ ਭੈਣੀ ਤੋਂ ਛਕਿਆ ਦੋ ਦਿਨ, ਉੱਥੇ ਹੈ ਹੀ ਨਹੀਂ ਪੱਕੇ ਪਕਾਏ ਰਾਸ਼ਨ ਦੀ ਲੋੜ। ਫਿਰ ਵੀ ਤਾਂ ਬਾਅਦ ਦੇ ਵਿੱਚ ਰੌਲਾ ਜਦੋਂ ਪਾਤਾ, ਸਭ ਕੁਝ ਕਰਤਾ, ਲੈ ਕੇ ਵੀ ਅਸੀਂ ਜਾਣਾ ਸੀ ਉੱਥੇ, ਕਿਹੜੀ ਵੋਟ ਸੀ, ਤੇ ਅਸੀਂ ਲੈ ਕੇ ਗਏ। ਫਿਰ ਅਸੀਂ ਜਾ ਕੇ ਸਾਡੀਆਂ ਵੋਟਾਂ 'ਚ ਜਾ ਕੇ ਰਾਸ਼ਨ ਵੰਡਿਆ। ਗੱਲ ਇਹ ਕਰਦੇ ਬਾਈ, ਗੁਲਾਬ ਨਾਲ ਸਾਡਾ ਪਿਆਰ ਆ, ਉਹਨੇ ਕਿਹਾ ਸਾਨੂੰ ਕਿਹਾ, ਅਸੀਂ ਲੈ ਕੇ ਗਏ ਉਹਨੂੰ, ਪਰ ਪੱਚੀ ਦਿਨ ਦੀ ਉਹਨੇ ਇਹ ਨਹੀਂ ਸੇਵਾ ਦੇਖੀ ਉਹ ਚੈਨਲ ਨੇ, ਪ੍ਰੋ ਰਿਪੋਰਟਰ ਨੇ, ਵੀ ਅਸੀਂ ਪੱਚੀ ਦਿਨ ਦੌੜੇ ਹੋ ਗਏ, ਮੇਰੇ ਜਿਹੜੇ ਮੇਰੀ ਟੀਮ ਆ ਉਹਨਾਂ ਦੇ ਕਰੋਈਆਂ ਹੋ ਗਈਆਂ, ਚਮੜੀ ਖਰਾਬ ਹੋ ਗਈ, ਵੀ ਕਿੰਦਾ ਅਸੀਂ ਸੇਵਾ ਕੀਤੀ, ਉਹ ਨਹੀਂ ਉਸ ਬੰਦਿਆਂ ਨੇ ਦੇਖਿਆ, ਉਹਨੇ ਮਿੰਟ 'ਚ ਹੀ ਸਾਡੀ ਮਿੱਟੀ ਕਰਕੇ ਰੱਖ।
ਨਹੀਂ, ਮਨ ਦੁਖੀ ਹੁੰਦਾ ਬਾਈ ਜੀ ਜਦੋਂ ਤੁਹਾਡੇ ਵਰਗੇ ਸੇਵਾ ਭਾਵਨਾ ਨੂੰ ਲੈ ਕੇ ਲੋਕਾਂ ਨੂੰ ਰੈਸਕਿਊ ਕਰ ਰਹੇ ਨੇ, ਲੋਕਾਂ ਦੀ ਅਸਲ ਦੇ ਵਿੱਚ ਸੇਵਾ ਕਰ ਰਹੇ ਨੇ, ਜਦੋਂ ਇੱਕਦਮ ਹੀ ਆ ਕੇ ਅਜਿਹੀ ਨੈਗੇਟਿਵਿਟੀ ਸਾਹਮਣੇ ਆਉਣੀ, ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਮਨਜੋਤ ਬਾਈ?
ਬਾਈ ਬਹੁਤ ਮਨ ਦੁਖਿਆ ਸਾਡੀ ਟੀਮ ਉਸ ਦਿਨ, ਇੰਨਾ ਮੇਰੇ ਮੁੰਡਿਆਂ ਦੇ ਮਰੀਨ ਰੇਣ ਮੇਰੇ ਟੀਮ ਦੇ ਮੂੰਹ ਨਿੱਘ ਨਿੱਘੇ ਹੋ ਗਏ ਉਸ ਦਿਨ। ਸਾਨੂੰ ਪੁੱਛ ਕੇ ਦੇਖੋ, ਉਸ ਬੰਦੇ ਨੇ ਕਰਤੂਤ ਤਾਂ ਕਰ ਦਿੱਤੀ, ਕਿਉਂਕਿ ਮੈਂ ਦੱਸਿਆ, ਮੈਂ ਕਿਹਾ ਉਹ ਪੰਥ ਚੋਂ ਛੇਕਿਆ ਹੋਇਆ, ਸਾਡੇ ਸਿਰ ਤੇ ਦਮਾਲਾ ਸੀ, ਤਾਂ ਉਸ ਚੈਨਲ ਨੇ ਇਹ ਕੁਝ ਕੀਤਾ। ਉਹ ਉਹਨਾਂ ਨੇ ਕਰਨਾ ਹੀ, ਜੇ ਸਿੱਖ ਜਥੇਬੰਦੀ ਸੀ ਨਾ, ਬਾਬਾ ਦੀਪ ਸਿੰਘ ਸੇਵਾ ਦਲ ਦੇ ਨਾਂ ਤੇ ਸੀ ਉਹ, ਉਹ ਚੈਨਲ ਸਿੱਖਾਂ ਦੇ ਵਿਰੋਧੀ ਹਮੇਸ਼ਾ, ਉਹ ਚੈਨਲ ਨੇ ਸਿੱਖਾਂ ਦੇ ਵਿਰੋਧੀ ਕੀਤੀ ਆ। ਉਹਨੇ ਜੋ ਸਿੱਖਾਂ ਦੇ ਵਿਰੁੱਧ ਉਹਨੇ ਖਬਰਾਂ ਲਾਈਆਂ, ਪਹਿਲਾਂ ਨਹੀਂ ਲਾਤੀਆਂ ਸਾਡੀਆਂ ਜਿਹੜੀਆਂ ਪੱਚੀ ਦਿਨ ਅਸੀਂ ਕੀਤੀਆਂ, ਪਹਿਲਾਂ ਨਹੀਂ ਲਾਤੀਆਂ, ਚੰਗਿਆਈ ਨਹੀਂ ਦਿਖਾਲੀ ਸਾਡੀ।
ਚੰਗਿਆਈ ਨਹੀਂ ਦਿਖਾਈ ਹੈ ਨਾ ਜੀ।
ਜੋ ਲੋਕਾਂ ਨੇ ਉੱਥੇ ਕੀਤੀ ਉਹ ਬੋਲ ਕੇ ਤੇ ਪ੍ਰੋਪਗੈਂਡਾ ਆਪ ਹੀ ਉਹਨੇ ਬੰਦਿਆਂ ਨਾਲ ਕਰਵਾਏ ਆ, ਉਹ ਜੋ ਕੀਤਾ ਸਭ ਨੌਟੰਕੀ ਕੀਤੀ ਗਈ ਬਾਈ ਜੀ।
ਅੱਛਾ ਸੋਹੀ ਸਾਹਿਬ, ਇਹ ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ ਹੱਲੇ ਵੀ ਰੜਕਦੇ ਆ ਜੀ?
ਹਾਂਜੀ, ਹੂੰ ਰੜਕਦੇ ਆ, ਤੁਹਾਡੇ ਸਾਹਮਣੇ ਹੀ ਆ। ਉਹ ਦਾੜੇ ਹੀ ਰੜਕਦੇ, ਨੀਲਾ ਦਮਾਲਾ ਵੀਰ ਦਾ ਰੜਕਦਾ।
ਰੜਕਿਆ ਤਾਂ ਤਾਂ ਹੀ ਉਹਨੇ ਇਹ ਬਿਆਨ ਦਿੱਤਾ, ਉਹ ਬੋਲਿਆ ਉਹਦੇ ਤੇ। ਉਹਨੂੰ ਇਹ ਦੇਖ ਪਿਆ ਵੀ ਗੁਲਾਬ ਸਿੱਧੂ ਨੂੰ ਝੂਟੇ ਦੇ ਰਿਹਾ, ਉਹਨੂੰ ਇਹ ਨਹੀਂ ਦਿਖਿਆ ਵੀ ਗੁਲਾਬ ਸਿੱਧੂ ਪੰਜ ਲੱਖ ਰੁਪਈਆ ਵੀ ਦੇ ਕੇ ਰਿਹਾ ਤੇ ਹੋਰ ਕਹਿ ਰਿਹਾ ਵੀ ਜੇ ਕਿਤੇ ਲੋੜ, ਅੱਗੇ ਵੀ ਖੜਦਾ ਜੀ ਉਹ ਸੰਸਥਾ ਦੇ ਨਾਲ। ਉਹ ਮਿੱਤਰ ਹੈ ਜੀ ਸਾਡਾ ਪਿਆਰਾ, ਉਹ ਪਹਿਲਾਂ ਵੀ ਖੜਦਾ ਵੀਰ ਪਾਲ ਖਰੋੜ ਨਾਲ, ਵੀਰ ਮਨਜੋਤ ਨਾਲ, ਇੱਕ ਫੋਨ ਤੇ ਵੀਰ ਆਉਂਦਾ, ਉਹ ਉਹ ਪਹਿਲਾਂ ਵੀ ਖੜਦਾ ਹੈ। ਜੇ ਅੱਜ ਇਹ ਲੋਕ ਨਾ, ਬਸ ਮੈਂ ਮਨਜੋਤ ਨੂੰ ਕਹਿੰਦਾ ਵੀ ਚੜ੍ਹਦੀ ਕਲਾ, ਇਹੋ ਜਿਹੇ ਬਹੁਤ ਆਏ, ਮੈਨੂੰ ਵੀ ਫੋਨ ਆਉਂਦੇ ਨੇ ਕਾਫੀ, ਤੂੰ ਇੱਦਾਂ ਦਾ ਬੋਲਤਾ ਜੀ, ਤੂੰ ਐਉਂ ਬੋਲਤਾ। ਚੜ੍ਹਦੀ ਕਲਾ ਆ ਬਸ, ਪਰਵਾਹ ਨਹੀਂ ਕਰਨੀ।
ਇੱਕ ਵਾਰ ਸੁਣਾ ਦਿਓ ਫਿਰ ਉਹਨਾਂ ਨੂੰ ਕਿ ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ।
ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪੌੜ ਚ ਸਿੰਮਿਆ। ਦੇਗਾ ਤੇਗਾ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ। ਹਾਂ ਕਈ ਵਾਰੀ ਤਾਂ ਮਾਰ ਮੁਕਾ ਤੇ ਇਹ ਤਾਂ ਅੱਜ ਵੀ ਜਿਉਂਦੇ ਨੇ, ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਇੱਥੋਂ ਆਉਂਦੀ ਜੇ ਫੰਡਿੰਗ। ਆਹ ਬੈਠਾ ਜੋਧਾ ਸਾਡਾ ਗਿੱਲ ਹੈ, ਇਹ ਇਹ ਜਿਹੜਾ ਸੇਵਾ ਕਰਦੇ ਨੇ ਉਹਨੂੰ ਫੰਡਿੰਗ ਕਹਿੰਦੇ ਆ। ਜਿਹੜੀ ਸੇਵਾ ਸਾਡੇ ਵੀਰ ਕਰਦੇ ਨੇ, ਐਨ ਆਰ ਆਈ ਵੀਰ ਜਾਂ ਕੋਈ ਵੀ, ਉਹ ਸੇਵਾ ਨੂੰ ਫੰਡਿੰਗ ਦੱਸਦੇ ਆ। ਕਿੱਥੋਂ ਫੰਡਿੰਗ ਆਉਂਦੀ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡਿੰਗ ਆਉਂਦੀ ਕਹਿੰਦੇ। ਰਾਜ ਬਾਜ ਤੇ ਤਾਜ ਤੀਰਿਆ ਇਹ ਚਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ। ਇਹ ਰੜਕਦੇ ਆਏ ਆ, ਰੜਕਦੇ ਰਹਿਣੇ ਆ।
ਰੜਕਦੇ ਸੀ ਪਹਿਲਾਂ ਵੀ।
ਰੜਕ ਉਹੀ ਮੈਂ ਰੜਕਦੇ ਆਏ ਆ, ਰੜਕਦੇ ਰਹਿਣੇ ਆ, ਪਰਵਾਹ ਨਹੀਂ ਕਰਨੀ। ਖਾਲਸਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ। ਇਹ ਤੇ ਉਦੋਂ ਨਹੀਂ ਮੁੱਕਿਆ ਜਦੋਂ ਸਿਰਾਂ ਦੇ ਮੁੱਲ ਪਾਏ ਸੀ। ਪਰਵਾਹ ਨਹੀਂ ਕਰਨੀ, ਬਸ ਚੜ੍ਹਦੀ ਕਲਾ ਆ ਜੀ।
ਠੀਕ ਹੈ, ਠੀਕ ਹੈ ਜੀ। ਚਲੋ ਆਪਾਂ ਸੋਹੀ ਸਾਹਿਬ ਬਾਹਰ ਆ ਕੇ ਵੀ ਗੱਲਬਾਤ ਕਰਦੇ ਹਾਂ। ਇਹ ਦੋਸਤੋ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਇਹ ਰਾਹਤ ਸਮੱਗਰੀ ਦੇ ਰਹੇ ਨੇ। ਦੇ ਕੌਣ ਰਹੇ ਨੇ? ਬਾਬਾ ਦੀਪ ਸਿੰਘ ਸੇਵਾ ਦਲ ਤੋਂ ਬਾਈ ਮਨਜੋਤ ਸਿੰਘ ਤਲਵੰਡੀ ਦੀ ਟੀਮ ਤਾਂ ਨਾਲ ਇਹਨਾਂ ਦੇ ਸਾਥੀ ਨੇ। ਆ ਜਿਹੜੇ ਤੁਸੀਂ ਸ਼ਖਸ ਦੇਖ ਦੇਖ ਰਹੇ ਹੋ, ਇੱਕ ਵਾਰ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ। ਜਿੱਥੇ ਪੰਜਾਬ ਨੂੰ ਲੈ ਕੇ ਪੰਜਾਬ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਹੁੰਦੀਆਂ ਨੇ, ਉੱਥੇ ਹੀ ਜਿਹੜੇ ਦਾਨੀ ਸੱਜਣ ਨੇ ਜਾਂ ਐਨ ਆਰ ਆਈ ਵੀਰ ਨੇ, ਇਹ ਵੀ ਚਰਚਾ ਦਾ ਵਿਸ਼ਾ ਬਣਦੇ ਨੇ। ਤਾਂ ਇੱਧਰ ਗਿੱਲ ਗਿੱਲ ਸਾਹਿਬ ਨੇ, ਗਿੱਲ ਬ੍ਰਦਰਸ ਵੱਲੋਂ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਨੂੰ, ਜਿਹੜਾ ਸੇਵਾ ਦਲ ਜਥੇਬੰਦੀ ਹੈ, ਉਹਨਾਂ ਨੂੰ ਇੱਕ ਵੱਡਾ ਟਰੱਕ ਦਿੱਤਾ ਹੈ, ਕਿਉਂਕਿ ਲੋੜ ਸੀ ਜਥੇਬੰਦੀ ਨੂੰ। ਜਿਵੇਂ ਕਿਸ਼ਤੀਆਂ ਇਹਨਾਂ ਵੱਲੋਂ ਰਾਤ ਨੂੰ ਇਕੱਠੀਆਂ ਕੀਤੀਆਂ ਜਾਂਦੀਆਂ ਸੀ, ਸਮਾਂ ਲੱਗਦਾ ਸੀ। ਤੇ ਆਹ ਗਿੱਲ ਸਾਹਿਬ ਨੇ। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਟਰੱਕ ਦਿੱਤਾ ਜੀ ਇਹਨਾਂ ਨੂੰ ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਨੂੰ ਜੀ?
ਦੇਤਾ ਜੀ, ਦੇਤਾ ਜੀ।
ਇੱਕ ਕਹਿੰਦੇ ਤੁਸੀਂ ਟੋਇਟਾ ਦਾ ਹੋਲੈਕਸ ਪਿੱਕਾ ਵੀ ਦਿੱਤਾ ਜੀ।
ਜੀ ਜੀ।
ਦਿੱਤਾ ਜੀ, ਅੱਜ ਹੀ ਦਿੱਤਾ ਇਹਨਾਂ ਨੂੰ।
ਆਓ ਆਪਾਂ ਟਰੱਕ ਦਿਖਾ ਦਈਏ ਜੀ। ਤਾਂ ਬਿਲਕੁਲ ਜੀ, ਆ Manjot Singh Talwandi ਬਾਈ ਨੇ। ਅੱਗਿਓਂ ਦੀ ਆ ਕੇ ਆਪਾਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ ਕਿ ਅੱਗਿਓਂ ਦੀ ਆ ਕੇ ਤਸਵੀਰਾਂ ਜ਼ਰੂਰ ਦਿਖਾ ਦਿਓ। ਇਹੋ ਜਿਹੇ ਜਿਹੜੇ ਨੌਜਵਾਨ ਨੇ ਆਪਣੇ Punjab ਦੇ, ਜਿਹੜੇ ਵਾਕਿਆ ਹੀ Punjab ਦਰਦੀ ਨੇ, ਜਿਹੜੇ Punjab ਪੱਖੀ ਸੋਚ ਰੱਖਦੇ ਨੇ, Punjab ਦੇ ਦਰਦ ਨੂੰ ਆਪਣਾ ਦਰਦ ਸਮਝਦੇ ਨੇ, ਇਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ, ਨਾ ਕਿ ਇਹਨਾਂ ਦੇ ਖਿਲਾਫ ਨੈਗੇਟਿਵਿਟੀ ਫੈਲਾਈ ਜਾਵੇ। ਕਿਉਂਕਿ ਪਿਛਲੇ ਪੱਚੀਆਂ ਦਿਨਾਂ ਤੋਂ ਜਾਂ ਪਿਛਲੇ ਸਮੇਂ ਤੋਂ ਜਦੋਂ Punjab ਦੇ Punjab ਤੇ ਮਾੜਾ ਸਮਾਂ ਆਉਂਦਾ ਹੈ, Punjab ਤੇ ਕੁਦਰਤੀ ਮਾਰ ਪੈਂਦੀ ਹੈ, ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ ਜਾਂ ਹੋਰ ਜਿਨ੍ਹਾਂ ਪਿੰਡਾਂ ਦੇ ਵਿੱਚ ਇਸ ਕੁਦਰਤ ਦੀ ਮਾਰ ਪੈਂਦੀ ਹੈ, ਤਾਂ ਉੱਥੇ ਜਾ ਕੇ ਲੋਕਾਂ ਨੂੰ ਰੈਸਕਿਊ ਕਰਦੇ ਨੇ। ਦਿਨ ਰਾਤ ਇਹ ਲੋਕਾਂ ਦੀ ਸੇਵਾ ਨੂੰ ਲੈ ਕੇ ਸਮਰਪਿਤ ਨੇ। ਪਰ ਜਦੋਂ ਇੱਕਦਮ ਹੀ ਕੋਈ ਆ ਕੇ ਇਹਨਾਂ ਖਿਲਾਫ ਨੈਗੇਟਿਵਿਟੀ ਫੈਲਾਉਂਦਾ ਹੈ, ਤਾਂ ਲੋਕ ਨੇ ਜਿਹੜੇ Punjab ਦਰਦੀ ਲੋਕ ਨੇ, Punjab ਪੱਖੀ ਸੋਚ ਰੱਖਣ ਵਾਲੇ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ ਵਾਕਈ Punjab ਦਾ ਭਲਾ ਹੋਣਾ ਚਾਹੀਦਾ ਹੈ, ਉਹ ਲੋਕਾਂ ਨੂੰ ਜਿਹੜਾ ਹੇਟ ਉਹਨਾਂ ਲੋਕਾਂ ਨੂੰ ਦੁੱਖ ਹੁੰਦਾ ਹੈ। ਤਾਂ Manjot Singh Talwandi ਬਾਈ ਨੇ ਇਹ ਜਿਹੜਾ ਟਰੱਕ ਹੈ ਵੱਡਾ, ਜਿਹੜਾ ਅਸ਼ੋਕ ਲੇਲੈਂਡ ਦਾ ਵੱਡਾ ਟਰੱਕ ਹੈ, ਇਹ ਦਾਨ ਕੀਤਾ ਹੈ ਜੀ ਗਿੱਲ ਬ੍ਰਦਰਸ ਵੱਲੋਂ। ਆ ਗਿੱਲ ਸਾਹਿਬ ਇੱਧਰ ਨੇ।
ਆਓਗੇ,
ਇਹ ਗਿੱਲ ਸਾਹਿਬ, ਕੀ ਖਿਆਲ ਆਇਆ ਤੁਹਾਡੇ ਮਨ ਦੇ ਵਿੱਚ ਕਿ ਇਹ ਜਿਹੜਾ ਵੱਡਾ ਟਰੱਕ ਤੁਹਾਨੂੰ ਦੇਣਾ ਪੈ ਗਿਆ ਜੀ ਇਹਨਾਂ ਨੂੰ?
ਇਹ ਮੈਂ ਮਨਜੋਤ ਭਾਜੀ ਨਾਲ ਜਿੱਦਣ ਦੀਨਾ ਨਗਰ ਤੋਂ ਇਹ ਕਰ ਰਹੇ ਨਾ ਸੇਵਾ ਕਰਦੇ, ਉਦਣ ਵੀ ਮੈਂ ਉੱਥੇ ਵੀ ਗਿਆ ਸੀ, ਦੋ ਕੁ ਦਿਨ ਲਵਾ ਕੇ ਆਇਆ।
ਆਜਾ ਸੋਈ,
ਬਾਅਦ ਚ ਵੀ ਜਿੱਥੇ ਜਿੱਥੇ ਜਾਂਦੇ ਮੈਂ ਨਾਲ ਜਾਂਦਾ ਸੀ। ਇਹ ਭਾਜੀ ਹੁਣੀ ਰਾਤ ਨੂੰ, ਹੁਣ ਦੇਖੋ ਟਾਈਮ ਦੇਖ ਲਓ, ਜੇ ਆ ਨਾ ਹੁੰਦਾ ਨਾ, ਹੁਣ ਸਾਰੀਆਂ ਕਿਸ਼ਤੀਆਂ ਦੀ ਇਹ ਨਹੀਂ ਹਵਾ ਕੱਢਣੀ ਸੀ, ਇੰਜਣ ਲਾਉਣੇ ਸੀ, ਜੁਦੇ ਜੁਦੇ ਕਰਕੇ ਸਵੇਰ ਦੇ ਥੱਕੇ ਆ, ਦੋ ਢਾਈ ਘੰਟੇ ਇਹਨਾਂ ਦੇ ਖਰਾਬ ਹੋਣੇ ਸੀ। ਇੱਕ ਦਿਨ ਮੈਂ ਇਹਨਾਂ ਨਾਲ ਰਾਤ ਨੂੰ ਸੀਗਾ, ਦੋ ਵੱਜ ਗਏ ਰਾਤ ਦੇ ਇਹਨਾਂ ਨੂੰ ਸੈਟਿੰਗ ਕਰਦਿਆਂ ਨੂੰ, ਵਿੱਚ ਫਿੱਟ ਕਰਦਿਆਂ ਨੂੰ। ਮੇਰੇ ਮਨ ਚ ਆਈ ਕਿ ਸਵੇਰ ਦੇ ਥੱਕੇ ਆ, ਨਹੀਂ ਤਾਂ ਬੰਦਾ ਦਿਹਾੜੀਦਾਰ ਹੋਵੇ, ਉਹ ਕਹਿੰਦਾ ਭਾਜੀ ਛੇ ਵੱਜ ਗਏ ਮੈਂ ਚੱਲਾਂ, ਮੇਰੇ ਤੋਂ ਨਹੀਂ ਹੁੰਦਾ। ਉਹ ਸਿੰਘਾਂ ਨੇ ਸਾਰੀ ਬੋਰਡ ਇਕੱਠੀਆਂ ਕੀਤੀਆਂ, ਬੰਨ ਬੁੰਨ ਕੇ ਵਿੱਚ ਰੱਖੀਆਂ। ਮੇਰੇ ਮਨ ਚ ਆਈ, ਮੈਂ ਆਪਣੇ ਰਿਲੇਟਿਵ ਨਾਲ ਜਿਹਨਾਂ ਦੇ ਨਾਂ ਲਏ ਪਹਿਲਾਂ ਉਹਨਾਂ ਨਾਲ ਸਲਾਹ ਕੀਤੀ ਸੀਗੀ। ਅਸੀਂ ਇਹਨਾਂ ਨੂੰ ਸੋਚਿਆ ਕਿ ਜੇ ਆਹ ਟਰੱਕ ਲੈ ਰਹੀ, ਇਹਨਾਂ ਦੇ ਢਾਈ ਤਿੰਨ ਘੰਟੇ ਸ਼ਾਮ ਨੂੰ, ਢਾਈ ਤਿੰਨ ਘੰਟੇ ਸਵੇਰੇ ਬਚਦੇ ਆ, ਸਮੇਂ ਨਾਲ ਰੈਸਟ ਵੀ ਕਰ ਸਕਦੇ, ਉਨੇ ਚਿਰ 'ਚ ਹੋਰ ਬੰਦੇ ਵੀ ਕਰ ਕੱਢ ਸਕਦੇ ਆ, ਰਾਸ਼ਨ ਪਾਣੀ ਵੀ ਦੇ ਸਕਦੇ ਉਹ ਪੰਜਾਂ ਘੰਟਿਆਂ 'ਚ।
ਉਹ ਸਮੇਂ ਨਾਲ ਰੈਸਟ ਵੀ ਕਰ ਸਕਦੇ ਹਨ,
ਅਸੀਂ ਬ੍ਰਦਰ ਆਪਣੇ ਨਾਲ ਸਲਾਹ ਕੀਤੀ ਤੇ ਜੋ ਵੀ ਸਾਡੀ ਫੰਡਿੰਗ ਸੀਗੀ, ਅਸੀਂ ਇਹਨਾਂ ਨੂੰ ਫੇਰ ਇਹ ਵੱਡਾ ਟਰੱਕ ਲੈ ਕੇ ਦਿੱਤਾ। ਹੁਣ ਐਦਾਂ ਹੀ ਵਿੱਚ ਲੱਦ ਲੈਂਦੇ ਆ, ਐਦਾਂ ਹੀ ਲਾ ਲੈਂਦੇ, ਟਾਈਮ ਬਚ ਜਾਂਦਾ ਇਹਨਾਂ ਦਾ।
ਮਾਰਕੀਟ ਰੇਟ ਕੀ ਹੈਗਾ ਜੀ ਇਸ ਟਰੱਕ ਦਾ ਜੀ?
ਇਹ ਜੀ ਸਾਨੂੰ ਪਿਆ ਸਾਰਾ ਪੇਪਰ ਵਰਕ ਲਾ ਪਾ ਕੇ ਉਹ ਅਰਾਊਂਡ ਸਤਾਈ ਕੁ ਲੱਖ ਰੁਪਈਏ 'ਚ ਪਿਆ ਜੀ।
ਇਹ ਸਤਾਈ ਲੱਖ ਰੁਪਈਆ ਦੇਣਾ ਤੁਹਾਨੂੰ ਔਖਾ ਨਹੀਂ ਲੱਗਦਾ? ਇੰਨੇ ਜਿਗਰੇ ਕਿੱਥੋਂ ਆਉਂਦੇ ਜੀ ਤੁਹਾਡੇ 'ਚ?
ਬਾਬਾ ਨਾਨਕ ਜੀ, ਤੇਰਾਂ ਤੇਰਾਂ ਸਾਡਾ ਗਰੁੱਪ ਆ ਇੰਸਟਾਗ੍ਰਾਮ ਤੇ, ਉਹੋ ਹੀ ਜੀ। ਅਸੀਂ ਤਾਂ ਇੱਕ ਰੁਪਈਆ ਵੀ ਨਹੀਂ ਦੇ ਸਕਦੇ। ਕੋਈ ਟਾਈਮ ਸੀ ਨੰਗੇ ਪੈਰੀ ਹੁੰਦੇ ਸੀ, ਮੈਂ ਆਪਣੇ ਮਾੜੇ ਦਿਨ ਨਹੀਂ ਭੁਲਾਉਂਦਾ, ਉਹ ਬਾਬੇ ਨਾਨਕ ਦੀ ਦੇਣ ਆ।
ਬੰਦਾ ਦਾਨ ਨਹੀਂ ਕਰ ਸਕਦਾ ਇੱਕ ਰੁਪਈਆ ਵੀ ਜਿੰਨਾ ਚਿਰ ਉਹਦਾ ਹੁਕਮ ਨਾ ਹੋਵੇ।
ਹੂੰ
ਉਹ ਉਹਦਾ ਹੁਕਮ ਹੋਇਆ, ਅਸੀਂ ਤਾਂ ਕੁਝ ਵੀ ਨਹੀਂ ਕਰਨ ਜੋਗੇ। ਉਹਨੇ ਕਿਹਾ ਕਿ ਬਈ ਭਗਤੋ ਤੁਹਾਡੀ ਜ਼ਿੰਮੇਵਾਰੀ ਆਹ ਲਾਈ ਮੈਂ, ਅਸੀਂ ਰਲ ਮਿਲ ਕੇ ਜੋ ਸੀਗਾ ਅਸੀਂ ਇਹਨਾਂ ਨੂੰ ਦੇ ਦਿੱਤਾ।
ਅੱਛਾ, ਇਹ ਜਿਹੜਾ ਤੁਸੀਂ ਵੱਡਾ ਟਰੱਕ ਦਾਨ ਦਿੱਤਾ ਕੀਤਾ ਹੈ, ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਨੂੰ ਦਾਨ ਕੀਤਾ ਹੈ, ਪਰ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਰਾਹਤ ਫੰਡ ਇਕੱਠਾ ਕੀਤਾ ਜਾ ਰਿਹਾ, ਮੁੱਖ ਮੰਤਰੀ ਸਾਹਿਬ ਵਾਲੇ ਫੰਡ 'ਚ ਕਿਉਂ ਨਹੀਂ ਇਹ ਟਰੱਕ ਦਿੱਤਾ ਜੀ?
ਜੀ ਜੀ। ਮੈਂ ਤਾਂ ਜੀ ਜਿਹੜੇ ਸਿੰਘ ਸੇਵਾ ਕਰਦੇ, ਮੈਂ ਤਾਂ ਇਹਨਾਂ ਦੇ ਨਾਲ ਹਮੇਸ਼ਾ ਹੀ ਰਹੂੰਗਾ। ਹੁਣ ਜ਼ਿੰਦਗੀ ਇਹਨਾਂ ਦੇ ਨਾਲ ਲਾਤੀ ਆ ਕਿ ਮੈਂ ਜਿੰਨਾ ਚਿਰ ਮੇਰੀ ਲਾਈਫ ਆ, ਮੈਂ ਤਾਂ ਇਹਨਾਂ ਦੇ ਨਾਲ ਹੀ ਸੇਵਾ ਕਰਵਾਊਂਗਾ। ਜੋ ਮੈਂ ਇਹਨਾਂ ਦੀਆਂ ਸੇਵਾ ਦੇਖੀਆਂ ਉੱਥੇ, ਜਿਹੜੇ ਮਰੀਜ਼ ਕੀੜੇ ਪਏ ਵਾਲਿਆਂ ਨੂੰ ਚੱਕ ਕੇ ਲਿਆਉਂਦੇ ਆ, ਬੁੜਿਆਂ ਨੂੰ, ਬਜ਼ੁਰਗਾਂ ਨੂੰ ਡੈੱਡ ਬੋਡੀਆਂ ਕੱਢਦੇ ਆ ਨਹਿਰਾਂ 'ਚ, ਉਹ ਨਹੀਂ ਕਿਸੇ ਨੂੰ ਦੀਦੀ।
ਹੂੰ ਡੈੱਡ ਬੋਡੀਜ਼ ਲੱਭਦੇ ਹਨ,
ਇਹ ਇਹ ਹਾਂ, ਇੱਕ ਦਿਨ ਦੀ ਉਹ ਵੀਡੀਓ ਪਾਤੀ, ਸਾਰਾ ਸਾਲ ਜਾਂ ਤਾਂ ਉੱਥੇ ਮੀਡੀਆ ਲਾ ਕੇ ਰੱਖੋ, ਦੇਖੋ ਇਹ ਕੀ ਕਰ ਰਿਹਾ।
ਉਹ ਵੀ ਨਿਸ਼ਕਾਮ ਸੇਵਾ ਕਰਦੇ ਹਨ ਜੀ।
ਜੇ ਕੋਈ ਮਾੜਾ ਕੰਮ ਕਰਦੇ ਉਹ ਪਾਓ ਵੀਡੀਓ। ਤੁਸੀਂ ਇੱਕ ਵੀਡੀਓ ਗੁਲਾਬ ਸਿੱਧੂ ਵਾਲੀ ਪਾ ਕੇ ਤਾਂ ਤੁਸੀਂ ਭਾਜੀ ਨੂੰ ਕਰਦੇ। ਮੈਂ ਤਾਂ ਸਲੂਟ ਕਰਦਾ ਕਿ ਇਹਨਾਂ ਦੇ ਚਰਨੀ ਹੱਥ ਲਾਉਣ ਨੂੰ ਦਿਲ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਹ ਇਦਾਂ ਹੀ ਸੇਵਾ ਕਰਦੇ ਰਹਿਣ। ਮੈਂ ਕਿਹਾ ਭਾਜੀ ਕੋਈ ਪਰਵਾਹ ਨਾ ਕਰੋ, ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਤੁਹਾਡੇ ਨਾਲ ਖੜੇ।
ਅੱਛਾ, Manjot Singh Talwandi ਨੂੰ ਹੀ ਕਿਉਂ ਚੁਣਿਆ? ਇਹ ਇਹਨਾਂ ਦੀ ਸੇਵਾ ਦੇ ਵਿੱਚ ਕੀ ਖਾਸੀਅਤ ਦਿਖੀ ਜੀ ਤੁਹਾਨੂੰ?
ਮੈਂ ਜੀ ਭਾਜੀ ਮੇਰੇ ਚਾਚਾ ਜੀ ਸਰਦਾਰ ਲਛਮਣ ਸਿੰਘ, ਉਹ ਕਹਿੰਦੇ ਹੁੰਦੇ, ਉਹ ਇਹਨਾਂ ਦੇ ਉੱਥੇ ਜਾਂਦੇ ਹੁੰਦੇ, ਮੈਂ ਵੀ ਭਾਜੀ ਦੇ ਪਹਿਲਾਂ ਜਾਂਦਾ ਕਾਫੀ ਦੇਰ ਤੋਂ।
ਆਸ਼ਰਮ ਜਾਂਦੇ ਹੁੰਦੇ ਸੀ ਨਾ।
ਹਾਂਜੀ, ਉਹ ਕਹਿੰਦੇ ਹੁੰਦੇ ਮੈਨੂੰ, ਕਹਿੰਦੇ ਕਿ ਜੇ ਕਿਤੇ ਸੇਵਾ ਕਰਨੀ ਆ ਤੇ ਉੱਥੇ ਜਾਇਆ ਕਰ, ਉਹ ਸਿਆਣੇ ਆ ਸਾਡੇ ਨਾਲੋਂ ਕਾਫੀ ਏਜ ਦੇ ਆ।
ਹੂੰ
ਤੇ ਮੈਂ ਵੀ ਜਾ ਕੇ ਭਾਜੀ ਦੀਆਂ ਸੇਵਾਵਾਂ ਦੇਖੀਆਂ ਤੇ ਮੇਰੇ ਮਨ 'ਚ ਆਇਆ ਜੇ ਸੇਵਾ ਕਰਨੀ ਤਾਂ ਇੱਥੇ ਹੀ ਕਰੂੰਗਾ, ਸਾਡੇ ਏਰੀਏ ਦੇ ਵੀ ਆ, ਨਾਲੇ ਉੱਦਾਂ ਵੀ ਮੈਂ ਮੈਂ ਵੀ ਹੁਣ ਮੇਰੀ ਪੰਜਾਹ ਬਵੰਜਾ ਸਾਲ ਦੀ ਏਜ ਹੋ ਗਈ, ਮੈਂ ਵੀ ਐਡਾ ਬੱਚਾ ਤਾਂ ਹੈ ਨਹੀਂਗਾ ਕਿ ਮੈਂ ਕਿਤੇ ਗਲਤ ਜਗ੍ਹਾ ਲਾ ਦੂੰਗਾ। ਹੁਣ ਉਹਨਾਂ ਦਾ ਪਿੱਕਾ ਖਰਾਬ ਹੋ ਗਿਆ, ਪਾਣੀ 'ਚ ਰੋਜ਼ ਲਈ ਫਿਰਦੇ ਸੀ ਤੇ ਭਾਜੀ ਸੋਚਦੇ ਸੀ ਕਿੱਦਾਂ ਕਰੀਏ, ਕੋਈ ਚੱਲਦਾ ਲੈ ਲਈਏ, ਕੋਈ ਇੱਦਾਂ ਕਰੀਏ। ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ, ਉਹ ਕਹਿੰਦਾ ਕਿ ਤੂੰ ਪੁਰਾਣਾ ਪੁਰਾਣਾ ਕਾਹਤੋਂ ਲੈਣਾ, ਵੀ ਨਵਾਂ ਲੈ ਕੇ ਦਿਓ ਬਾਈ ਜੀ ਨੂੰ। ਅਸੀਂ ਇਹ ਪਿੱਕਾ ਜੀ ਵਾਈਟ ਕਲਰ ਦਾ ਮਿਲ ਨਹੀਂ ਸੀ ਰਿਹਾ, ਸਾਡੇ ਭੰਡਾਰੀ ਸਾਹਿਬ ਭੋਗਪੁਰ ਤੋਂ ਉਹਨਾਂ ਨੇ ਦਿੱਲੀਓਂ ਅਰੇਂਜ ਕਰਾ ਕੇ ਦਿੱਤਾ, ਦਿੱਲੀਓਂ ਮੰਗਵਾ ਕੇ ਦਿੱਤਾ।
ਅਰੇਂਜ ਕਰਕੇ ਦੇ।
ਤੇ ਕੱਲ੍ਹ ਇਹਨੂੰ ਪਹਿਲਾਂ ਅਠਾਰਾਂ ਇੰਚ ਦੇ ਰਿਮ ਸੀ, ਮੁੜ ਕੇ ਵੀਹ ਇੰਚ ਦੇ ਰਿਮ ਪਵਾਏ, ਵੱਡੇ ਟਾਇਰ ਪਵਾਏ, ਤਿੰਨ ਇੰਚ ਮੋਹਰਿਓਂ ਲਿਫਟ ਕਰਾਇਆ, ਇਹਦੇ ਪਿੱਛੇ ਬੰਪਰ ਲਵਾਇਆ, ਮੈਟ ਰਖਾਏ, ਹੌਰਨ ਲਵਾਇਆ, ਜੋ ਜੋ ਕਰਾਉਣੇ ਵਾਲਾ ਸੀ ਪੂਰਾ ਰੈਡੀ ਕਰਵਾ ਕੇ ਦਿੱਤਾ। ਇਹ ਨਹੀਂ ਕਿ ਫਾਰਮੈਲਿਟੀ ਜਿੰਨੇ ਦਾ ਆਇਆ ਲਿਆ ਕੇ ਫੜਾਤਾ। ਹੁਣ ਉਹ ਮਾੜੇ ਮੋਟੇ ਪਾਣੀ ਦੇ ਵਿੱਚ ਦੀ ਲੰਘਣ ਲੱਗੇ ਨੂੰ ਕੋਈ ਦਿੱਕਤ ਨਹੀਂ ਆਊਗੀ।
ਅੱਛਾ ਮਨਜੋਤ ਭਾਈ, ਐ ਹੌਸਲਾ ਦੁੱਗਣਾ ਹੁੰਦਾ ਜਦੋਂ ਲੋਕ ਆ ਕੇ ਸਹਿਯੋਗ ਕਰਦੇ ਨੇ, ਤੁਹਾਡੀ ਸ਼ਲਾਘਾ ਕਰਦੇ ਨੇ ਜੀ?
ਬਿਲਕੁਲ, ਮੈਂ ਨਾ ਜਿੱਦਣ ਵੀਡੀਓ ਪਈ ਇੱਕ ਤਾਂ ਹਾਰ ਗਏ ਸੀ, ਪਰ ਗਿੱਲ ਸਾਹਿਬ ਦਾ ਉਸੇ ਟਾਈਮ ਫੋਨ ਆਇਆ।
ਸਾਰਿਆਂ ਦਾ ਮਨ ਬਾਈ ਦੁਖੀ ਹੋਇਆ, ਤੁਸੀਂ ਤੁਹਾਡਾ ਇਕੱਲਿਆਂ ਦਾ ਨਹੀਂ ਹੋਇਆ, ਹਰ ਕਿਸੇ ਦਾ, ਤੁਹਾਡੇ ਨਾਲ ਜੁੜੇ ਹਰੇਕ ਵਿਅਕਤੀ ਦਾ ਮਨ ਦੁਖੀ ਹੋਇਆ।
ਮਨ ਮਨ ਹਰ ਇੱਕ ਬੰਦੇ ਦਾ, ਮੈਂ ਕਿਹਾ ਹਰੇਕ ਨੇ ਪੋਸਟਾਂ ਪਾਈਆਂ, ਮੇਰਾ ਇਲਾਕਾ ਖੜ ਗਿਆ, ਇਦਾਂ ਲੋਕਾਂ ਨੇ ਕਮੈਂਟ ਮਾਰੇ। ਉਹਨਾਂ ਨੂੰ ਉਹ ਫੀਲਡ 'ਚ ਨਹੀਂ ਆਉਣ ਡਿਆ, ਇੱਕ ਵਾਰੀ ਆਣ ਕੇ ਤਾਂ ਪਤਾ ਤਾਂ ਲੱਗੇ ਵੀ ਕੀ ਲੋਕਾਂ ਦਾ ਵਿਊ ਕੀ ਹੈ।
ਅੱਛਾ ਮਨਜੋਤ ਬਾਈ, ਸ਼ਾਮ ਨੂੰ ਜਦੋਂ ਸੂਰਜ ਢਲਦਾ ਆ, ਸਾਰੇ ਆਪੋ ਆਪਣੇ ਘਰੀਂ ਚਲ ਜਾਂਦੇ ਆ, ਚਾਹੇ ਆਪਾਂ ਸਰਕਾਰੀ ਬੋਟਸ ਦੀ ਗੱਲ ਕਰ ਲਈਏ, ਜੇ ਐਨਡੀਆਰਐਫ ਦੀਆਂ ਟੀਮਾਂ ਦੀ ਗੱਲ ਕਰ ਲਈਏ, ਐਸਡੀਆਰਐਫ ਦੀਆਂ ਟੀਮਾਂ ਦੀ ਗੱਲ ਕਰ ਲਈਏ, ਜਾਂ ਇੰਡੀਅਨ ਆਰਮੀ ਦੇ ਜਵਾਨ ਹੈ, ਉਹ ਘਰਾਂ ਨੂੰ ਚਲੇ ਜਾਂਦੇ ਜੀ। ਤੁਸੀਂ ਅੱਧੀ ਰਾਤ ਤੱਕ ਕਿਉਂ ਬੈਠੇ ਹੋ ਜੀ ਇੱਥੇ?
ਇੱਕ ਇੱਕ ਸੋਚ ਆ ਯਾਰ, ਇੱਕ ਤਾਂ ਉਹਨਾਂ ਦੀ ਤਾਂ ਇੱਕ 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 ਜਿਹੜੀ ਉਹ ਲੋਕ ਆ ਨਾ, ਉਹ ਹੈਗੀ ਆ ਇੱਕ ਡਿਊਟੀ ਦੇ ਬੱਧੇ ਹੋ।
ਅਸੀਂ ਇੱਕ ਗੁਰੂ ਨੂੰ ਜਵਾਬਦੇਹ ਹਾਂ। ਅਸੀਂ ਆਪਣੀ ਆਪਣੀ ਇੱਕ ਅੰਦਰੋਂ ਸਾਨੂੰ ਇੱਕ ਆਨੰਦ ਮਿਲਦਾ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਈਆਂ, ਉਹਨਾਂ ਸਿਖਾਈਆਂ ਨੇ ਚੱਲਿਆ। ਸਾਡੇ ਭੈਣ ਭਰਾ ਤੰਗ ਹੋਣ ਤੇ ਆਪਾਂ ਜਾ ਕੇ ਘਰਾਂ 'ਚ ਜਾ ਕੇ ਲੰਮੇ ਪੈ ਜਾਈਏ, ਇਹ ਕਿੱਥੇ ਦੀ ਗੱਲ ਆ?
ਘਰ ਜਾਣ ਨੂੰ ਮਨ ਨਹੀਂ ਕਰਦਾ ਤੁਹਾਡਾ ਜੀ?
ਨਹੀਂ ਨਹੀਂ, ਆਪਣਾ ਪੱਚੀ ਦਿਨ ਹੋ ਗਏ ਆ। ਮੇਰੀਆਂ ਬੱਚੀਆਂ ਵੀ ਰੋ- ਮੇਰੀਆਂ ਕਹਿੰਦੀਆਂ ਆ, ਪਰ ਜਦੋਂ ਮੈਂ ਕਹਿੰਦਾ ਪਾਪਾ ਨਹੀਂ ਸੇਵਾ ਕਰੋ ਤੁਸੀਂ, ਕਹਿੰਦੇ ਪਾਪਾ ਯਾਦ ਆਉਂਦੀ, ਪਰ ਮੈਂ ਕਿਹਾ ਨਹੀਂ ਪੁੱਤ, ਇੱਥੇ ਭੈਣ ਭਰਾ ਤੰਗ ਆ।
ਦਿਨਾਂ 'ਚ ਘਰ ਨਹੀਂ ਗਏ?
ਇੱਥੇ ਮਨਾਇਆ ਆਪਾਂ ਬਾਹੂਪੁਰ ਸੁਲਤਾਨਪੁਰ ਲਾਗੇ ਮਨਾਇਆ, ਪਰ ਆਪਾਂ ਆਪਾਂ ਇਹਨਾਂ ਭੈਣ ਭਰਾਵਾਂ ਦਾ ਜਿੰਨਾ ਚਿਰ ਹੱਲ ਸਹੀ ਤਾਂ ਕਿ ਕਣਕਾਂ ਨਹੀਂ ਬੀਜ ਹੁੰਦੀਆਂ ਸਭ ਕੁਝ, ਉਦੋਂ ਹੀ ਸਾਡੀ ਸੇਵਾ ਸਮਾਪਤ ਹੋਊਗੀ। ਤੇ ਮੈਨੂੰ ਹੌਸਲੇ ਦੀ ਇਹੋ ਜਿਹੇ ਮੇਰੇ ਭਰਾ ਮੇਰੇ ਨਾਲ ਹੋਣ, ਮੈਨੂੰ ਇਹੋ ਜਿਹੇ
ਜੀ ਸੋਹੀ ਸਾਹਿਬ, ਕੀ ਕਹੋਗੇ ਜੀ?
ਮੇਰੇ ਜਥੇਦਾਰ ਨਾਲ ਹੀ ਜੀ, ਐਰਕਮ ਵੀ ਅਸੀਂ ਪ੍ਰੋਗਰਾਮ ਤੇ ਗਏ, ਹਸਪੀਟਲ ਜਿਹੜਾ ਵੀਰ ਬਣਾ ਰਿਹਾ, ਆਪਣੇ ਕੋਲੋਂ ਮਾਇਆ ਆਪਣੀ ਜ਼ਮੀਨ ਤੇ ਲਿਮਟ ਬਣਾ ਕੇ ਉਹ ਵੀ ਇਹਨੇ ਹਸਪੀਟਲ ਚਲਾਈ।
ਹਾਂ,
ਕਿਉਂਕਿ ਨਹੀਂ ਜੀ, ਦੱਸਿਓ ਜੀ ਇਹਨਾਂ ਨੂੰ।
ਬਹੁਤ ਵੱਡੀ ਸੇਵਾ ਅਮ, ਛੋਟੇ ਵੀਰ ਮਨਜੋਤ ਸਿੰਘ ਦੀ, ਉੱਥੇ ਜਿਹੜਾ ਬਿਰਧ ਆਸ਼ਰਮ ਖੋਲ੍ਹਿਆ, ਬਹੁਤ ਵੱਡੀਆਂ ਸੇਵਾਵਾਂ। ਆ ਜਿਹੜੀ ਵੱਡੀ ਸੇਵਾ ਵਾ, ਇਹ ਸੇਵਕ ਕੋ ਸੇਵਾ ਬਣ ਆਈ, ਜਿਹੜੇ ਜਿਹਨੂੰ ਪ੍ਰਮਾਤਮਾ ਸੇਵਾ ਦਾ ਮੌਕਾ ਦਿੰਦਾ ਉਹੀ ਕਰ ਸਕਦਾ। ਦੁਨੀਆ ਵਿੱਚ ਬੜੇ ਲੋਕ ਹੁਣ ਵੇਖ ਵੇਖ ਕੇ ਬੜੇ ਇਮੋਸ਼ਨਲ ਹੁੰਦੇ ਹੋਣਗੇ ਵੀ ਅਸੀਂ ਵੀ ਜਾ ਕੇ ਕਰਦੇ, ਅਸੀਂ ਵੀ ਜਾ ਕੇ ਕਰਦੇ। ਤੇ ਉਸ ਤੋਂ ਵੱਡੀ ਸੇਵਾ ਸਾਡੇ ਗਿੱਲ ਬ੍ਰਦਰਸ ਤੇਰਾਂ ਤੇਰਾਂ ਵਾਲੇ, ਜਿਨ੍ਹਾਂ ਨੇ ਮਨਜੋਤ ਸਿੰਘ ਨੂੰ ਆਪਣਾ ਛੋਟਾ ਭਰਾ ਸਮਝ ਕੇ ਆਪਣੀ ਕਿਰਤ ਵਿੱਚੋਂ, ਆਪਣੀ ਕਮਾਈ ਵਿੱਚੋਂ ਵੱਡੀਆਂ ਸੇਵਾਵਾਂ ਕੀਤੀਆਂ। ਮਹਾਰਾਜ ਕਿਰਪਾ ਕਰੇ। ਤੇ ਮਨਜੋਤ ਸਿੰਘ ਨਾਲ ਸਾਡਾ ਬਹੁਤ ਨੇੜਦਾ ਪਿਆਰ ਵਾ, ਦੋ ਹਜ਼ਾਰ ਤੇਰਾਂ ਤੋਂ ਸਾਰੇ ਸਮਾਗਮਾਂ ਤੇ ਜਾਂਦੇ ਆ।
ਦੋ ਹਜ਼ਾਰ ਤੇਰਾਂ ਤੋਂ
ਅੱਗੇ ਕਈ ਵਾਰ ਹੁੰਦਾ ਸੀ ਵੀ ਅਸੀਂ ਭੇਟਾ ਵੀ ਲੈਂਦੇ, ਪਰ ਹੁਣ ਸਾਡਾ ਮਨ ਬਣਿਆ ਦੋਵਾਂ ਭਰਾਵਾਂ ਦਾ ਵੀ ਜਿੰਨੇ ਵੀ ਪ੍ਰੋਗਰਾਮ ਮਨਜੋਤ ਸਿੰਘ ਦੇ ਹੋਣਗੇ ਅਸੀਂ ਫ੍ਰੀ ਕਰਿਆ ਕਰਾਂਗੇ ਕਵੀਸ਼ਰੀ ਦੇ, ਕਿਉਂਕਿ ਜਿਹੜੇ ਵੀਰ ਰਾਤ ਦਿਨ ਇੱਕ ਕਰਕੇ ਆਪਣੇ ਭਰਾਵਾਂ ਦੇ ਨਾਲ ਖੜੇ ਆ, ਅਸੀਂ ਸਦਾ ਉਹਨਾਂ ਦੇ ਨਾਲ ਖੜੇ ਆ। ਸਤਿਗੁਰੂ ਮਿਹਰ ਕਰਨ, ਇਹਨਾਂ ਨੌਜਵਾਨਾਂ ਦੀ ਲੰਮੀ ਉਮਰ ਕਰਨ। ਅੱਧੀ ਰਾਤ ਹੈ, ਲੋਕੀ ਆਪਣੇ ਘਰਾਂ ਵਿੱਚ ਸੁੱਤੇ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆਇਆ ਉਹ ਵੀ ਸੌਂ ਗਏ ਹੋਣੇ ਆ, ਹੈਨਾ? ਤੇ ਤੇ ਵੇਖੋ ਹੁਣ ਸਮਾਨ ਲੱਦਣ ਦੇ।
ਇਹ ਅਸਲ ਸੇਵਾ ਹੈ ਨਾ ਜੀ।
ਅਸਲ ਸੇਵਾ ਇਹ ਹੈ
ਸੋਹੀ ਸਾਹਿਬ, ਇਹੀ ਅਸਲ ਸੇਵਾ ਹੈ।
ਬਿਲਕੁਲ ਜੀ, ਅਸਲ ਸੇਵਾ ਇਹੀ ਹੈ, ਇਹੀ ਵੀ ਹੁਣ ਅੱਧੀ ਰਾਤ ਹੋ ਗਈ ਹੁਣ। ਹੂੰ। ਬਾਕੀ ਗਿੱਲ ਵੀਰ ਦਾ ਤੇ ਧੰਨਵਾਦ ਵੀਰ। ਦੋ ਵਜ ਵਾਕਿਆ ਬਾਰਾਂ ਇੱਕ ਵੱਜ ਜਾਂਦਾ ਸੀ ਡੇਲੀ, ਉਹ ਕਿਸ਼ਤੀਆਂ ਲੱਦਦੇ ਆ, ਹਵਾ ਕੱਢਦੇ ਆ, ਸਵੇਰੇ ਫੇਰ ਉਹਨਾਂ 'ਚ ਹਵਾ ਭਰਨੀ ਪੈਂਦੀ। ਹੁਣ ਇਦਾਂ ਲੱਦੀਆਂ ਸਵੇਰੇ ਜਿੱਥੇ ਵੀ ਲੋੜ, ਹੁਣ ਵੀ ਰਾਤ ਵੀ ਕੋਈ ਫੋਨ ਆ ਜੇ ਦੋ ਵਜੇ ਤਿੰਨ ਵਜੇ ਤੜਕੇ, ਕੋਈ ਬਿਮਾਰ ਹੋ ਜੇ, ਚੱਕੋ ਟਰੱਕ ਤੇ ਲੈ ਕੇ ਕਿਸ਼ਤੀ ਤੇ ਆਪਾਂ ਮਰੀਜ਼ ਲੈ ਕੇ ਆ ਸਕਦੇ ਹਾਂ।
ਇੱਕ ਹੋਰ ਤੁਹਾਡੇ ਟੀਵੀ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦੇ ਆ ਵੀ ਆਪਾਂ ਕੱਲ ਪਰਸੋਂ ਦੇ ਵੇਖਣ ਦੇ, ਕੋਈ ਕਹਿੰਦਾ ਮੈਂ ਸੌ ਟਰੈਕਟਰ ਦਾਨ ਕਰਨੇ, ਕੋਈ ਕਹਿੰਦਾ ਮੈਂ ਦੋ ਸੌ ਟਰੈਕਟਰ ਦਾਨ ਕਰਨਾ, ਤੇ ਯੁਵਰਾਜ ਸਿੰਘ ਦਾ ਆਇਆ ਛੇ ਸੌ ਟਰੈਕਟਰ ਦਾਨ ਕਰਨਾ। ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਦਾਨ ਕਰ, ਟਰੈਕਟਰ ਤੇ ਕਿਸੇ ਦਾ ਰੁੜਿਆ ਨਹੀਂ। ਟਰੈਕਟਰ ਚਲਾਉਣ ਵਾਸਤੇ ਜਿਹੜੀ ਜ਼ਮੀਨ ਬਣਾਉਣੀ ਆ ਉਹਦੇ ਵਿੱਚ ਹਿੱਸਾ ਪਾਓ।
ਡੀਜ਼ਲ ਵਗੈਰਾ।
ਹਾਂ, ਉਹਦੇ ਵਿੱਚ ਹਿੱਸਾ ਪਾਓ।
ਟਰੈਕਟਰ ਤਾਂ ਆਪਾਂ ਏਜੰਸੀਆਂ ਤੋਂ ਲਿਆ ਕੇ ਸਿੱਧੇ ਨਵੇਂ ਜਿਹੜੇ ਆ ਕਿਰਾਏ ਤੇ ਲਿਆ ਕੇ ਵੀ ਜੇ ਲੋੜ ਪਵੇ ਤੇ ਉਹ ਵਰਤ ਸਕਦੇ ਆ, ਹਨਾ।
ਬਾਕੀ ਆਪਾਂ ਖੜੇ ਆ ਨਾਲ ਟਰੈਕਟਰ ਜਿਨ੍ਹਾਂ ਦੇ।
ਪੈਸੇ ਰਾਹੀਂ ਸੇਵਾ ਕਰੋ। ਟਰੈਕਟਰ ਤੇ ਸਾਰਿਆਂ ਕੋਲੇ, ਲਗਭਗ ਸਾਰੇ ਜ਼ਿਮੀਂਦਾਰਾਂ ਕੋਲੇ ਟਰੈਕਟਰ ਠੀਕ ਠਾਕ ਆ। ਜ਼ਮੀਨ ਜਿਹੜੀ ਹੜ੍ਹਾਂ ਨਾਲ, ਹੜ੍ਹਾਂ ਦੇ ਮਾਰ ਹੇਠ ਆ ਕੇ ਉੱਚੀ ਨੀਵੀਂ ਹੋਈ ਹੈ ਨਾ, ਉਹਨੂੰ ਪੱਧਰੇ ਕਰਨ ਵਾਸਤੇ ਉਪਰਾਲੇ ਕਰੀਏ ਨਾ।
ਠੀਕ ਹੈ ਜੀ, ਠੀਕ ਹੈ ਜੀ। ਸੋਹੀ ਸਾਹਿਬ, ਇੱਥੇ ਹੀ ਰਹੋ, ਆਪਾਂ ਉਹ ਹਾਲਾਤ ਜ਼ਰੂਰ ਦਿਖਾ ਦਿਓ, ਆਪਾਂ ਤੁਹਾਡੇ ਤੱਕ ਵੀ ਦੁਬਾਰਾ ਆਉਂਦੇ ਆ। ਆਹ ਹਾਲਾਤ ਨੇ ਜੀ, ਸਮਾਂ ਨੌ ਤੋਂ ਦਸ ਵਜੇ ਦਾ ਹੋ ਗਿਆ ਰਾਤ ਦਾ, ਤੇ ਇਹ ਟੀਮ ਨੇ, ਇਹ ਟੀਮ ਹੈ ਜੀ ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਦੀ ਟੀਮ ਹੈ। ਬਾਈ ਮਨਜੋਤ ਸਿੰਘ ਤਲਵੰਡੀ ਇਹ ਜਿਹੜੇ ਇਸ ਟੀਮ ਨੂੰ ਇੰਸਟਰਕਸ਼ਨਸ ਦਿੰਦੇ ਨੇ, ਦਿਸ਼ਾ ਨਿਰਦੇਸ਼ ਦਿੰਦੇ ਨੇ। ਸਮਾਂ ਰਾਤ ਦਾ ਹੋ ਗਿਆ ਹੈ, ਜਿੱਥੇ ਐਨਡੀਆਰਐਫ ਦੀਆਂ ਟੀਮਾਂ ਦੀ ਗੱਲ ਕਰ ਲਈਏ, ਉਹ ਇਸ ਸਮੇਂ ਇਸ ਇਲਾਕੇ ਚੋਂ ਜਾਂ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚੋਂ ਜਿੱਥੇ ਸਾਈਡ ਤੇ ਚਲੇ ਚਲੀਆਂ ਗਈਆਂ ਨੇ ਜਾਂ ਜਿੱਥੇ ਰਹਿੰਦੀਆਂ ਨੇ, ਉਹ ਆਰਾਮ ਨਾਲ ਜਾ ਕੇ ਉੱਥੇ ਸੁੱਤੇ ਨੇ। ਪਰ ਅੱਧੀ ਰਾਤ ਨੂੰ ਇਹ ਮਨਜੋਤ ਸਿੰਘ ਤਲਵੰਡੀ ਬਾਈ ਹੋਰੀ, ਬਾਬਾ ਦੀਪ ਸਿੰਘ ਸੇਵਾ ਦਲ ਵਾਲੇ, ਰਾਤ ਦੇ ਸਮੇਂ ਵੀ ਇਹ ਲੋਕਾਂ ਨੂੰ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ। ਤਾਂ ਹੁਣ ਇਹ ਜਿਹੜੀ ਕਿਸ਼ਤੀ ਹੈ, ਇਹ ਬੋਟ ਹੈ ਜਿਹੜੀ, ਇਹ ਵੱਡੇ ਟਰੱਕ ਦੇ ਪਿੱਛੇ ਪਾ ਕੇ ਇਹਨਾਂ ਵੱਲੋਂ ਲਿਜਾਈ ਜਾ ਰਹੀ ਹੈ ਇੱਥੇ। ਤਾਂ ਸਵੇਰੇ ਸਵਖਤੇ ਅਰਲੀ ਮਾਰਨਿੰਗ ਇਹ ਸੇਵਾ ਕਰਨ ਵਾਸਤੇ ਪਹੁੰਚ ਜਾਂਦੇ ਨੇ। ਤਾਂ ਦੇਖ ਲਓ ਤੁਸੀਂ, ਰਾਤ ਦੇ ਨੌ ਦਸ ਵਜੇ ਤੱਕ ਵੀ ਇਹ ਲੋਕਾਂ ਦੀਆਂ ਸੇਵਾਵਾਂ ਲਈ ਹਾਜ਼ਰ ਨੇ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ। ਤਾਂ ਸਵੇਰੇ ਸਵਖਤੇ ਅਰਲੀ ਮਾਰਨਿੰਗ ਇਹ ਇੱਥੇ ਪਹੁੰਚ ਜਾਂਦੇ ਨੇ। ਤਾਂ ਇਹਨਾਂ ਦੀ ਸੇਵਾ ਨੂੰ ਵੀ ਸਲਾਮ ਕਰਨਾ ਬਣਦਾ ਹੈ, ਸਲੂਟ ਕਰਨਾ ਬਣਦਾ ਹੈ, ਕਿਉਂਕਿ ਇੱਕ ਪਾਸੇ ਇਹਨਾਂ ਖਿਲਾਫ ਨੈਗੇਟਿਵਿਟੀ ਫੈਲਾਈ ਜਾ ਰਹੀ ਹੈ, ਇਹਨਾਂ ਖਿਲਾਫ ਨੈਗੇਟਿਵ ਮਾਹੌਲ ਸਿਰਜਿਆ ਜਾ ਰਿਹਾ ਹੈ, ਪਰ ਦੂਸਰੇ ਪਾਸੇ ਗਰਾਊਂਡ ਲੈਵਲ ਤੇ ਅਸਲ ਹਾਲਾਤ ਕੀ ਨੇ, ਰਿਐਲਿਟੀ ਦੇ ਵਿੱਚ ਇਹ ਲੋਕ ਕੀ ਕੁਝ ਕਰ ਰਹੇ ਨੇ, ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਜੇਕਰ ਕਿਸੇ ਨੂੰ ਆਪਾਂ ਨਿੰਦਣਾ ਹੋਵੇ ਜਾਂ ਕਿਸੇ ਦੇ ਖਿਲਾਫ ਮਾੜਾ ਮਾਹੌਲ ਸਿਰਜਣਾ ਹੋਵੇ, ਉਸ ਦੀਆਂ ਨੈਗੇਟਿਵਿਟੀਜ਼ ਦਿਖਾਈਆਂ ਜਾਂਦੀਆਂ ਨੇ, ਪਰ ਆਹ ਚੀਜ਼ਾਂ ਬਹੁਤ ਘੱਟ ਲੋਕ ਦਿਖਾਉਂਦੇ ਨੇ। ਬਹੁਤ ਘੱਟ ਚੈਨਲ ਨੇ ਜਾਂ ਗਿਣਵੇਂ ਚੁਣਵੇਂ ਚੈਨਲ ਨੇ ਜਿਹੜੇ ਇਹਨਾਂ ਹਾਲਾਤਾਂ ਨੂੰ ਜਾਂ ਅਜਿਹੇ ਮਾਹੌਲ ਨੂੰ ਕਵਰ ਕਰਦੇ ਨੇ। ਇਹਨਾਂ ਨੌਜਵਾਨਾਂ ਨੂੰ ਵੀ ਜਾਂ ਇਹ ਜਿਹੜੇ ਵਲੰਟੀਅਰਸ ਨੇ, ਜਿਹੜੇ ਬਾਬਾ ਦੀਪ ਸਿੰਘ ਸੇਵਾ ਦਲ ਦੇ ਨੌਜਵਾਨ ਨੇ, ਮੈਂਬਰ ਨੇ, ਇਹਨਾਂ ਦੀ ਸੇਵਾ ਨੂੰ ਵੀ ਸਲੂਟ ਕਰਨਾ ਬਣਦਾ ਹੈ। ਤਾਂ ਉਧਰ ਸੋਹੀ ਸਾਹਿਬ ਨੇ, ਸੋਹੀ ਸਾਹਿਬ ਦਾ ਜਿਹੜਾ ਆਪਾਂ ਸੌਂਗ ਕਹਿ ਸਕਦੇ, ਗਾਣਾ ਕਹਿ ਸਕਦੇ ਹਾਂ, ਜਾਂ ਉਹਨੂੰ ਲੈ ਕੇ ਹਰੇਕ ਪਿੰਡ ਦੇ ਵਿੱਚ ਜਾਂ ਹਰੇਕ ਘਰ ਦੇ ਵਿੱਚ ਇਹ ਅਸਲ ਦੇ ਵਿੱਚ ਨੌਜਵਾਨ ਵੀ ਗਾਉਂਦੇ ਤੁਹਾਨੂੰ ਗੁਣਗੁਣਾਉਂਦੇ ਨਜ਼ਰ ਆਉਂਦੇ ਹੋਣਗੇ ਕਿ ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ Punjab ਤੋਂ। ਤੇ ਸੋਹੀ ਸਾਹਿਬ ਤੋਂ ਵੀ ਜਾਣਦੇ। ਗਿੱਲ ਸਾਹਿਬ, ਇੱਧਰ ਤੁਸੀਂ ਸੈਂਟਰ 'ਚ ਆ ਜਾਓ।
ਗਿੱਲ ਸਾਹਿਬ ਵੀ ਸੁਣਾਉਣਗੇ ਜੀ, ਆਪਾਂ ਹੁਣ ਬਣਾ ਲੈਣਾ ਜੀ ਆਪਣਾ ਜਥਾ ਹੀ ਬਣਾ ਲੈਣਾ ਗਿੱਲ ਸਾਹਿਬ ਨਾਲ।
ਹਾਂਜੀ
ਪਹਿਲਾਂ ਗਿੱਲ ਸਾਹਿਬ ਕੋ ਸੁਣੀਏ।
ਜੀ।
ਜਦੋਂ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੋਂ ਕਿਤਿਓਂ ਆਈ ਗੋਲੀ ਤੇ ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਦੁਨੀਆ ਵਿੱਚ ਇੱਕ ਧਰਤ Punjab ਦੀ ਏ, ਜਿਹੜੀ ਮੌਤ ਦੀ ਹਿੱਕ ਤੇ ਵੱਸਦੀ ਏ। ਇੱਕੋ ਹੀ ਮਾਂ ਪੰਜਾਬਣ ਜੋ ਦੇਸ਼ ਬਦਲੇ, ਆਪਣੇ ਪੁੱਤ ਮਰਵਾ ਕੇ ਹੱਸਦੀ ਏ।
ਇੱਕੋ ਮਾਂ ਪੰਜਾਬਣ ਜੋ ਦੇਸ਼ ਬਦਲੇ, ਪੁੱਤ ਮਰਵਾ ਕੇ ਹੱਸਦੀ ਏ।
ਬਿਲਕੁਲ ਸੋਹੀ ਸਾਹਿਬ, ਸੁੱਖ ਦਾ ਸੁਨੇਹਾ
ਕਿਆ ਬਾਤ ਗਿੱਲ ਸਾਹਿਬ।
ਹਾਂਜੀ।
ਇੱਕ ਵਾਰ ਪੇਸ਼ ਕਰ ਦਿਓ। ਇਧਰ ਸੈਂਟਰ ਚ ਆ ਜਾਓ ਤੁਸੀਂ ਗੱਬੇ ਜੀ। ਹੂੰ
ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ Punjab ਤੋਂ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ Punjab ਤੋਂ। ਸੁੱਖ ਦਾ ਸੁਨੇਹਾ ਆਵੇ ਲਹਿੰਦੇ Punjab ਤੋਂ, ਸੋਹਣੇ Punjab ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਇਹ ਸੋਹੀ ਸਾਹਿਬ, ਗਿੱਲ ਸਾਹਿਬ ਤੇ ਬਾਈ Manjot Singh Talwandi. ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।